ਪੰਜਾਬ ਦੀ ਅਫਸਰਸ਼ਾਹੀ ਦੀਆਂ ਅਣਗਹਿਲੀਆਂ ਕਾਰਨ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਹਿੱਤਾਂ ਨੂੰ ਵੱਡੀ ਸੱਟ ਲੱਗੀ ਹੈ। ਅਧਿਕਾਰੀਆਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਡੈਪੂਟੇਸ਼ਨ ਕੋਟੇ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਪੈਨਲਾਂ ਨੂੰ ਸਮੇਂ ਸਿਰ ਨਾ ਭੇਜਣ ਕਾਰਨ ਸੂਬੇ ਨੂੰ ਭਾਰੀ ਸੱਟ ਜਿਹੜੀ ਹੈ ਲੱਗ ਰਹੀ ਹੈ। ਸੋ ਇਸੇ ਨੂੰ ਲੈ ਕੇ ਗੱਲਬਾਤ ਕਰ ਲੈਂਦੇ ਹਾਂ। ਫੋਨ ਲਾਈਨ ਤੇ ਜੁੜੇ ਨੇ senior political editor Tarlochan Singh ji. Sir, ਅਫਸਰਸ਼ਾਹੀ ਦੀ ਅਣਗਹਿਲੀ ਕਾਰਨ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਹਿੱਤਾਂ ਨੂੰ ਸੱਟ ਲੱਗ ਰਹੀ ਹੈ, ਕੀ ਕਾਰਨ ਮੰਨਦੇ ਹੋ?
ਦਰਅਸਲ ਜੋ ਜਾਣਕਾਰੀ ਮਿਲੀ ਹੈ, ਪਿਛਲੇ ਲੰਬੇ ਸਮੇਂ ਤੋਂ ਚੰਡੀਗੜ੍ਹ 'ਚ ਜਿਹੜੇ ਪੰਜਾਬ ਦੇ ਡੈਪੂਟੇਸ਼ਨ ਕੋਟੇ ਦੇ ਅਧਿਕਾਰੀ ਜਾਂ ਮੁਲਾਜ਼ਮ ਆਉਂਦੇ ਨੇ, ਉਹ ਪੰਜਾਬ ਦੇ ਅਧਿਕਾਰੀਆਂ ਦੀ ਅਣਗਹਿਲੀ ਕਾਰਨ, ਜਿਹੜੀ ਸੀਨੀਅਰ ਅਫਸਰਸ਼ਾਹੀ ਉਹਦੀ ਅਣਗਹਿਲੀ ਕਾਰਨ ਪੈਨਲ ਲੇਟ ਆਉਣ ਕਰਕੇ ਵੱਡੇ ਪੱਧਰ ਤੇ ਪੰਜਾਬ ਦੀਆਂ ਜਿਹੜੀਆਂ ਪੋਸਟਾਂ ਨੇ ਚੰਡੀਗੜ੍ਹ 'ਚ, ਉਹਨਾਂ ਦਾ ਸਫਾਇਆ ਹੋ ਰਿਹਾ।
ਹੂੰ
ਹੁਣ ਜੋ ਇੱਕ ਨਵੀਂ ਜਾਣਕਾਰੀ ਮਿਲੀ ਉਹ ਇਹ ਹੈ ਵੀ ਜਦੋਂ ਪੰਜਾਬ ਦਾ ਕੋਈ ਅਧਿਕਾਰੀ ਯੂਟੀ ਕੇਡਰ 'ਚ ਮਿਆਦ ਪੂਰੀ ਕਰਕੇ ਵਾਪਸ ਜਾਂਦਾ ਹੈ ਤੇ ਉਹਦਾ ਪੈਨਲ ਲੰਬਾ ਸਮਾਂ ਨਾ ਆਉਣ ਕਾਰਨ ਚੰਡੀਗੜ੍ਹ ਪ੍ਰਸ਼ਾਸਨ ਮਹਿਸੂਸ ਕਰਦਾ ਵੀ ਚੰਡੀਗੜ੍ਹ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਮਾੜਾ ਅਸਰ ਪੈਂਦਾ।
ਜੀ ਹੂੰ
ਸੋ ਹੁਣ ਇਹ ਜਾਣਕਾਰੀ ਮਿਲੀ ਹੈ ਵੀ ਪੰਜਾਬ ਤੇ ਹਰਿਆਣਾ ਤੋਂ ਡੈਪੂਟੇਸ਼ਨ ਤੇ ਜਿਹੜੇ ਅਧਿਕਾਰੀ ਆਉਣੇ ਬਣਦੇ ਨੇ, ਉਹ ਲੇਟ ਆਉਣ ਦਾ ਮਾਮਲਾ ਜਿਹੜਾ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਕੋਲ ਪੁੱਜ ਗਿਆ ਔਰ ਬੜਾ ਗੰਭੀਰਤਾ ਨਾਲ ਇਸ ਨੂੰ ਵਿਚਾਰਿਆ ਜਾ ਰਿਹਾ।
ਜੀ ਜੀ
ਔਰ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ ਵੀ ਯੂਟੀ ਪ੍ਰਸ਼ਾਸਨ ਇਹ ਮਾਮਲਾ ਕੇਂਦਰ ਸਰਕਾਰ ਕੋਲ ਉਠਾਉਣ ਦੀ ਤਿਆਰੀ ਕਰ ਰਿਹਾ। ਇਸ ਸਬੰਧ ਵਿੱਚ ਫਾਈਲਾਂ ਤੇ ਪੇਪਰ ਤਿਆਰ ਕੀਤੇ ਜਾ ਰਹੇ ਨੇ ਔਰ ਇਸ ਢੰਗ ਦੀ ਜੋ ਸੂਚਨਾ ਮਿਲੀ ਹੈ ਵੀ ਕੇਂਦਰ ਸਰਕਾਰ ਨੂੰ, ਕੇਂਦਰੀ ਗ੍ਰਹਿ ਵਿਭਾਗ ਨੂੰ ਯੂਟੀ ਪ੍ਰਸ਼ਾਸਨ ਇਹ ਰਿਕਮੈਂਡ ਕਰ ਸਕਦਾ ਵੀ ਜੇ ਪੰਜਾਬ ਚੋਂ ਜਿਹੜੇ ਡੈਪੂਟੇਸ਼ਨ ਤੇ ਅਧਿਕਾਰੀ ਆਉਂਦੇ ਨੇ ਉਹ ਲੇਟ ਆਉਣ ਜਾਂ ਪੰਜਾਬ ਸਰਕਾਰ ਵੱਲੋਂ ਨਹੀਂ ਭੇਜੇ ਜਾਂਦੇ ਤੇ ਉਹਨਾਂ ਦੀ ਥਾਂ ਤੇ ਯੂਟੀ ਕੇਡਰ ਜਾਂ ਦਾਨਿਸ਼ ਕੇਡਰ ਦੇ ਅਧਿਕਾਰੀ ਜਿਹੜੇ ਦਿੱਲੀ ਤੋਂ ਭੇਜੇ ਜਾਣ, ਜਿਹਦਾ ਸਪਸ਼ਟ ਅਰਥ ਇਹ ਹੈ ਵੀ ਪੰਜਾਬ ਤੋਂ ਜਿਹੜੇ ਡੈਪੂਟੇਸ਼ਨ ਤੇ ਆਈਏਐਸ ਅਧਿਕਾਰੀ ਤੇ ਪੀਸੀਐਸ ਅਧਿਕਾਰੀ ਆਉਂਦੇ ਨੇ, ਉਹ ਪੰਜਾਬ ਦੀ ਅਫਸਰਸ਼ਾਹੀ ਕਾਰਨ ਜੇ ਉਹ ਲੇਟ ਆਏ ਜਾਂ ਉਹਨਾਂ ਦੇ ਪੈਨਲ ਨਾ ਭੇਜੇ ਗਏ ਤੇ ਚੰਡੀਗੜ੍ਹ ਪ੍ਰਸ਼ਾਸਨ ਬਹੁਤ ਵੱਡਾ ਸਟੈਪ ਚੁੱਕ ਰਿਹਾ ਵੀ ਇਹ ਆਈਏਐਸ ਤੇ ਪੀਸੀਐਸ ਜਿਹੜੇ ਅਧਿਕਾਰੀ ਨੇ ਪੰਜਾਬ ਦੇ, ਇਹਨਾਂ ਦੀ ਥਾਂ ਤੇ ਕੇਂਦਰ ਨੂੰ ਲਿਖ ਕੇ ਯੂਟੀ ਕੇਡਰ ਤੇ ਦਾਨਿਸ਼ ਕੇਡਰ ਦੇ ਅਧਿਕਾਰੀ ਜਿਹੜੇ ਨਿਯੁਕਤ ਕੀਤੇ ਜਾਣਗੇ, ਜਿਹਦਾ ਸਿੱਧਾ ਅਰਥ ਇਹ ਹੈ ਵੀ ਪੰਜਾਬ ਦਾ ਜਿਹੜਾ ਡੈਪੂਟੇਸ਼ਨ ਕੋਟਾ ਉੱਨੀ ਸੌ ਛਿਆਹਠ ਤੋਂ ਚੱਲਦਾ ਆ ਰਿਹਾ, ਉਹਨੂੰ ਅਗਲੇ ਦਿਨਾਂ ਵਿੱਚ ਚੰਡੀਗੜ੍ਹ 'ਚ ਵੱਡੀ ਸੱਟ ਲੱਗ ਸਕਦੀ ਹੈ।
ਹੂੰ ਹੂੰ ਜੀ ਹੂੰ ਇੱਥੇ ਹੀ ਜ਼ਿਕਰ ਕਰ ਲੈਂਦੇ ਕਿ ਜੇ ਚੰਡੀਗੜ੍ਹ ਦੇ ਵਿੱਚ ਅਜਿਹਾ ਕਿਹੜਾ ਕਰੰਟ ਮੁੱਦਾ ਹੈ ਜਿਸ ਦੇ ਨਾਲ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਦੇਖੋ, ਜੋ ਜਾਣਕਾਰੀ ਮਿਲੀ ਹੈ, ਚੰਡੀਗੜ੍ਹ ਪ੍ਰਸ਼ਾਸਨ 'ਚ ਇੱਕ ਪੰਜਾਬ ਦੀ ਆਈਏਐਸ ਅਧਿਕਾਰੀ ਸੀ ਹਰਗੁਣਜੀਤ ਕੌਰ, ਜੋ ਡਿਊਟੀ ਵਿੱਚ ਵਿਸ਼ੇਸ਼ ਵਿੱਤ ਸਕੱਤਰ ਦੇ ਅਹੁਦੇ ਤੇ ਤੈਨਾਤ ਸੀ ਔਰ ਪਿਛਲੇ ਸਮੇਂ ਉਹਦਾ ਡੈਪੂਟੇਸ਼ਨ ਦਾ ਕੋਟਾ ਜਿਹੜੀ ਮਿਆਦ ਸੀ ਉਹ ਚੰਡੀਗੜ੍ਹ ਤੋਂ ਖਤਮ ਹੋ ਗਈ ਸੀ ਔਰ ਉੱਨੀ ਨਵੰਬਰ ਨੂੰ ਹਰਗੁਣਜੀਤ ਕੌਰ ਚੰਡੀਗੜ੍ਹ ਤੋਂ ਵਾਪਸ ਆਪਣੇ ਪਿੱਤਰੀ ਰਾਜ ਪੰਜਾਬ 'ਚ ਚਲੇ ਗਈ ਸੀ।
ਹੂੰ ਜੀ।
ਔਰ ਇਸ ਤੋਂ ਬਾਅਦ ਡਿਊਟੀ ਪ੍ਰਸ਼ਾਸਨ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਉਸ ਪੋਸਟ ਲਈ ਨਵੇਂ ਆਈਏਐਸ ਅਧਿਕਾਰੀ ਦਾ ਪੈਨਲ ਭੇਜਣ ਲਈ ਲਿਖਦਾ ਆ ਰਿਹਾ, ਪਰ ਸੂਤਰ ਇਹ ਦੱਸਦੇ ਨੇ ਵੀ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਇਹ ਪੈਨਲ ਨਹੀਂ ਭੇਜਿਆ ਗਿਆ, ਜਿਹਦੇ ਕਰਕੇ ਕਈ ਤਰ੍ਹਾਂ ਦੇ ਇਸ਼ੂ ਖੜੇ ਹੋ ਰਹੇ ਨੇ।
ਜੀ।
ਔਰ ਇਸੇ ਤਰ੍ਹਾਂ ਪਿਛਲੇ ਚਾਰ ਸਾਲਾਂ ਤੋਂ ਐਮਡੀ ਸਿਟਕੋ ਲਈ ਪੰਜਾਬ ਦੇ ਕਿਸੇ ਅਧਿਕਾਰੀ ਨੂੰ ਨਿਯੁਕਤ ਨਹੀਂ ਕੀਤਾ।
ਹੂੰ
ਦਰਅਸਲ ਚਾਰ ਸਾਲ ਤੋਂ ਪਹਿਲੋਂ ਐਮਡੀ ਸਿਟਕੋ ਜਿਹੜਾ ਸੀ ਉਹ ਪੰਜਾਬ ਕੇਡਰ ਦਾ ਆਈਏਐਸ ਅਧਿਕਾਰੀ ਲੱਗਦਾ ਸੀ ਔਰ ਪਿਛਲੇ ਲੰਮੇ ਸਮੇਂ ਤੋਂ ਇਹ ਇਹ ਪੋਸਟ ਵੀ ਇਸੇ ਕਾਰਨ ਖਾਲੀ ਪਈ ਹੈ।
ਹੂੰ ਜੀ
ਔਰ ਹੋਰ ਜਾਣਕਾਰੀ ਮਿਲੀ ਹੈ ਵੀ ਇਕੱਲੇ ਇਹ ਪੰਜਾਬ ਦਾ ਮੁੱਦਾ ਨਹੀਂ, ਹਰਿਆਣਾ ਸਰਕਾਰ ਵੱਲੋਂ ਵੀ ਆਪਣੇ ਅਧਿਕਾਰੀ ਡੈਪੂਟੇਸ਼ਨ ਤੇ ਲੇਟ ਭੇਜਣ ਕਾਰਨ ਇਹ ਮੁੱਦਾ ਜਿਹੜਾ ਆ ਇਹ ਹੋਰ ਭਖਿਆ ਹੈ। ਔਰ ਹਰਿਆਣੇ ਦੇ ਇੱਕ ਐਸ ਸੀ ਐਸ ਅਧਿਕਾਰੀ ਸੰਜਮ ਗਰਗ ਦੀ ਥਾਂ ਤੇ ਨਵਾਂ ਪੈਨਲ ਭੇਜਣ ਲਈ ਡਿਊਟੀ ਪ੍ਰਸ਼ਾਸਨ ਨੇ ਕਿਹਾ ਸੀ, ਪਰ ਉਹ ਪੈਨਲ ਵੀ ਨਹੀਂ ਆਇਆ, ਜਿਹਦੇ ਕਰਕੇ ਇਹ ਖੁਦ ਗਵਰਨਰ ਗੁਲਾਬ ਚੰਦ ਕਟਾਰੀਆ ਇਸ ਮੁੱਦੇ ਉੱਪਰ ਚਰਚਾ ਕਰ ਰਹੇ ਨੇ।
ਜੀ।
ਪਰ ਸਵਾਲ ਇਹ ਪੈਦਾ ਹੁੰਦਾ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਪਿਛਲੇ ਸਮੇਂ ਡਿਊਟੀ ਪ੍ਰਸ਼ਾਸਨ ਨੂੰ ਪੱਤਰ ਲਿਖ ਕੇ ਇਹ ਮੁੱਦਾ ਬੜੇ ਉੱਚ ਪੱਧਰ ਤੇ ਉਠਾਇਆ ਸੀ ਵੀ ਚੰਡੀਗੜ੍ਹ 'ਚ ਪੰਜਾਬ ਦਾ ਡੈਪੂਟੇਸ਼ਨ ਕੋਟਾ ਜਿਹੜਾ ਉੱਨੀ ਸੌ ਛਿਆਹਠ ਤੋਂ ਚੱਲਦਾ ਆ ਰਿਹਾ ਉਹਨੂੰ ਬਰਕਰਾਰ ਰੱਖਿਆ ਜਾਵੇ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕਟੌਤੀ ਕੱਟ ਨਾ ਲਾਇਆ ਜਾਵੇ, ਕਿਸੇ ਤਰ੍ਹਾਂ ਦਾ ਖੋਰਾ ਨਾ ਲਾਇਆ ਜਾਵੇ।
ਹੂੰ
ਪਰ ਇਸ ਦੇ ਬਾਵਜੂਦ ਪੰਜਾਬ ਦੇ ਜਿਹੜੇ ਅਫਸਰਸ਼ਾਹੀ ਹੈ, ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਨ੍ਹਾਂ ਨੇ ਆਈਏਐਸ ਤੇ ਪੀਸੀਐਸ ਅਧਿਕਾਰੀਆਂ ਨੂੰ ਡੈਪੂਟੇਸ਼ਨ ਤੇ ਚੰਡੀਗੜ੍ਹ ਭੇਜਣਾ ਹੁੰਦਾ, ਉਹਨਾਂ ਦੀ ਅਣਗਹਿਲੀ ਕਾਰਨ ਇਹ ਬਹੁਤ ਵੱਡਾ ਮੁੱਦਾ ਖੜਾ ਹੋ ਰਿਹਾ, ਕਿਉਂਕਿ ਅਜਿਹੀਆਂ ਅਫਸਰਾਂ ਦੀਆਂ ਅਣਗਹਿਲੀਆਂ ਕਾਰਨ ਹੀ ਪਹਿਲੋਂ ਚੰਡੀਗੜ੍ਹ ਵਿੱਚ ਪੀਆਰਓ ਦੀ ਜਿਹੜੀ ਪੋਸਟ ਹੁੰਦੀ ਸੀ, ਪੱਕੀ ਪੰਜਾਬ ਦੇ ਡੈਪੂਟੇਸ਼ਨ ਕੋਟੇ ਦੀ ਪੋਸਟ ਹੁੰਦੀ ਸੀ, ਉਹ ਵੀ ਇਸੇ ਕਾਰਨ ਖਤਮ ਹੋ ਗਈ ਹੈ, ਸਮੇਂ ਸਿਰ ਪੈਨਲ ਪੰਜਾਬ ਦੀ ਅਫਸਰਸ਼ਾਹੀ ਵੱਲੋਂ ਨਾ ਭੇਜਣ ਕਾਰਨ।
ਜੀ। ਹੂੰ
ਇਸੇ ਤਰ੍ਹਾਂ ਸੀਟੀਯੂ ਵਿੱਚ ਵੀ ਪੰਜਾਬ ਟਰਾਂਸਪੋਰਟ ਵਿਭਾਗ ਦੇ ਦੋ ਅਧਿਕਾਰੀ ਵਰਕਸ ਮੈਨੇਜਰ, ਜਨਰਲ ਮੈਨੇਜਰ ਜਿਹੜੇ ਤੈਨਾਤ ਹੁੰਦੇ ਸੀ, ਪਰ ਪੰਜਾਬ ਦੇ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਉਹਨਾਂ ਵੱਲੋਂ ਇਹ ਦੋ ਅਧਿਕਾਰੀ ਡੈਪੂਟੇਸ਼ਨ ਤੇ ਨਾ ਭੇਜਣ ਕਾਰਨ ਹੁਣ ਇਹਨਾਂ ਪੋਸਟਾਂ ਉੱਪਰ ਵੀ ਯੂਟੀ ਕੇਡਰ ਦਾ ਕਬਜ਼ਾ ਹੈ। ਸੋ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਬੜੀ ਵੱਡੀ ਚਰਚਾ ਹੈ ਔਰ ਖਾਸ ਕਰਕੇ ਪੰਜਾਬੀ ਹਿਤੈਸ਼ੀ ਬੜੇ ਪਰੇਸ਼ਾਨ ਨੇ ਵੀ ਜਿਹੜੀ ਅਫਸਰਸ਼ਾਹੀ ਪੰਜਾਬ ਦੀ, ਉਹ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਉੱਥੇ ਡੈਪੂਟੇਸ਼ਨ ਤੇ ਅਧਿਕਾਰੀ ਤੇ ਮੁਲਾਜ਼ਮ ਸਮੇਂ ਸਿਰ ਨਾ ਭੇਜਣ ਕਾਰਨ ਚੰਡੀਗੜ੍ਹ ਉੱਪਰੋਂ ਪੰਜਾਬ ਦੇ ਜਿਹੜੇ ਹੱਕ ਨੇ, ਜਿਹੜੇ ਅਧਿਕਾਰ ਨੇ, ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ।
ਜੀ।